ਦਾ, ਧਰਮਾਂ ਦਾ ਇੱਕੋ ਇੱਕ ਲਕਸ਼ ਹੈ। ਲਕਸ਼ ਇੱਕ ਹੈ, ਨਿਸ਼ਾਨਾ ਇੱਕ ਹੈ, ਪਰੰਤੂ ਹਰ ਇੱਕ ਨੇ ਸੋਚਿਆ ਹੋਇਆ ਕਿ ਜਿੰਨੇ ਵੀ ਧਰਮ ਨੇ, ਹਰ ਇੱਕ ਦੀ ਚਾਹਨਾ ਕਿ ਸਾਡੀ ਗਿਣਤੀ ਵਧੇ। ਹੋਣਾ ਕੀ ਚਾਹੀਦਾ ਸੀ ਕਿ ਇਸ ਸੰਸਾਰ ਦੇ ਵਿੱਚ ਇਨਸਾਨੀਅਤ ਦੀ ਗਿਣਤੀ ਵਧੇ, ਇਨਸਾਨਾਂ ਦਾ ਵਾਸਾ ਹੋਵੇ। ਜੋ ਸ਼ੈਤਾਨੀ ਮਨ ਨੇ, ਉਹ ਕੋਈ ਵੀ ਧਰਮ ਹੈ ਨਾ, ਇਹਨੂੰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਅਸੀਂ ਆਪਣੀ ਗਿਣਤੀ ਵਧਾ ਲਈਏ। ਕਹਾਣੀ ਇੱਕ ਜਗ੍ਹਾ ਤੇ ਟਿਕ ਜਾਂਦੀ ਹੈ, ਗਿਣਤੀ ਕਿਉਂ ਵਧਾਉਣਾ ਚਾਹੁੰਦੇ ਹੈ? ਮਾਇਆ, ਤਾਕਤ, ਕਿ ਆਪਣੇ ਆਪ ਨੂੰ ਉੱਚਾ ਕਰਨਾ। ਇਹ ਨਹੀਂ ਹੈ ਕਿ ਸਾਰੇ ਧਰਮਾਂ ਦੀ ਸੋਚ ਇਹ ਹੋਣੀ ਚਾਹੀਦੀ ਹੈ ਹਰ ਇੱਕ ਇਨਸਾਨ ਦੀ। ਧਰਮਾਂ ਵੱਲੋਂ ਤਾਂ ਇਹੀ ਉਪਦੇਸ਼ ਹੈ ਕਿ ਭਾਈ ਤੁਸੀਂ ਭਾਵੇਂ ਕਿਸੇ ਬੋਲ ਬਾਣੀ 'ਚ ਬੋਲੋ, ਕਿਸੇ ਮਰਜ਼ੀ ਜਿਹੜੇ ਤੁਸੀਂ ਭੇਖ ਪਾਏ ਆ ਕਿਸ ਤਰ੍ਹਾਂ ਦੇ ਵੀ ਹੋਣ, ਚਿੱਟੇ ਹੋਣ, ਭਗਵੇ ਹੋਣ, ਨੀਲੇ ਹੋਣ, ਕੋਈ ਮੈਟਰ ਨਹੀਂ ਹੈ, ਪਰ ਸਭ ਦਾ ਸੰਬੰਧ ਪਰਮਾਤਮਾ ਨਾਲ ਇੱਕ ਦੇ ਨਾਲ ਹੈ। ਗੋਡ is one, ਪਰਮਾਤਮਾ ਇੱਕ ਹੈ। ਸਿੱਖ ਕਹਿੰਦਾ ਉਹ ਕੇਵਲ ਤੋਂ ਕੇਵਲ ਵਾਹਿਗੁਰੂ ਦੀ ਆਵਾਜ਼ ਸੁਣਦਾ। ਹਿੰਦੂ ਕਹਿੰਦਾ ਰਾਮ ਕਹੋ, ਮੁਸਲਮਾਨ ਕਹਿੰਦਾ ਅੱਲਾਹ ਕਹੋ, ਕ੍ਰਿਸਚਨ ਕਹਿੰਦਾ ਜੀਸਸ ਕਹੋ। ਭਾਵ ਜਿੰਨੇ ਵੀ ਧਰਮ ਨੇ, ਹਰ ਇੱਕ ਨੇ ਇਹੀ ਕਿਹਾ ਕਿ ਜੋ ਅਸੀਂ ਨਾਮ ਕਹਿ ਰਹੇ ਹਾਂ ਨਾ, ਇਹਦੇ ਨਾਮ ਜਪਣ ਦੇ ਨਾਲ ਹੀ ਤੁਸੀਂ ਸੱਚੇ ਪਰਮਾਤਮਾ ਦੇ ਭਗਤ ਬਣ ਸਕਦੇ ਹੋ। ਅਸੀਂ ਕਿੱਡਾ ਵੱਡਾ ਮਨ 'ਚ ਵਹਿਮ ਪਾਲਿਆ ਹੋਇਆ, ਜਿੱਥੇ ਅਸੀਂ ਹੁਣ ਦੂਸਰਿਆਂ ਦੀ ਗੱਲ ਕੀ ਕਰੀਏ। ਹੁਣ ਵਾਹਿਗੁਰੂ ਸ਼ਬਦ ਦਾ ਜਾਪ ਗੁਰਬਾਣੀ ਦੇ ਵਿੱਚ ਕੇਵਲ ਤੋਂ ਕੇਵਲ 13 ਵਾਰ ਆਇਆ। ਕਿ ਜਿਹਦੀ ਗਿਣਤੀ ਹੈ ਉਹ ਵੀ ਭੱਟਾਂ ਦੇ ਸਵਈਆਂ ਚ ਆਉਂਦਾ ਵੀ ਕਿ ਵਾਹਿਗੁਰੂ ਸ਼ਬਦ 13 ਵਾਰ ਉਚਾਰਨ ਕੀਤਾ। ਤੇ ਜੇ ਰਾਮ ਦੀ ਗੱਲ ਕੀਤੀ ਹੈ ਤੇ ਇਸ ਨਾਮ ਨੂੰ ਕਿ ਵਿਦਵਾਨਾਂ ਨੇ ਜੋ ਕਿਹਾ, ਕਿਸੇ ਨੇ ਹੁਣ ਗਿਣਨ ਦੀ ਗਲਤੀ ਤਾਂ ਹੈ ਹੀ ਨਹੀਂ ਕਿ ਭਾਈ ਗਿਣਤੀ ਮਿਣਤੀ 'ਚ ਪਈਏ, ਗਿਣਤੀ ਮਿਣਤੀ ਦਾ ਕੋਈ ਸਵਾਲ ਹੀ ਨਹੀਂ ਸਾਡਾ। ਸਾਨੂੰ ਗਿਣਤੀ ਤੇ ਮਤਲਬ ਨਹੀਂ ਹੈ, ਸਾਨੂੰ ਉਪਦੇਸ਼ ਤੇ ਮਤਲਬ ਹੈ। ਸਾਨੂੰ ਗੁਰੂ ਸਾਹਿਬਾਨਾਂ ਦੇ ਇਸ ਸੰਸਾਰ ਵਿੱਚ ਆਉਣ ਦਾ, ਜਾਣ ਦਾ, ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਜੇ ਪਤਾ ਵੀ ਹੋਵੇਗਾ ਫਿਰ ਕੀ ਆਧਾਰ ਕਾਰਡ ਬਣ ਜਾਏਗਾ ਉਹਨਾਂ ਦਾ ਬਈ, ਕਿ ਜਿਸ ਦੇ ਨਾਲ ਤੈਨੂੰ ਕੋਈ ਪ੍ਰੋਫਿਟ ਹੋਵੇਗਾ। ਅਸੀਂ ਬਹੁਤ ਇਹਨਾਂ ਤਰੀਕਾਂ 'ਚ ਪੈਂਦੇ ਹਾਂ। ਕੋਈ ਵੀ ਦਿਨ ਤਿਉਹਾਰ ਹੁੰਦਾ, ਨਹੀਂ ਜੀ, ਗੁਰੂ ਪਾਤਸ਼ਾਹ ਦਾ ਜਨਮ ਪੂਰਨਮਾਸੀ ਨੂੰ ਹੋਇਆ ਗੁਰੂ ਨਾਨਕ ਮਹਾਰਾਜ ਦਾ, ਕੱਤਕ ਦੀ ਪੂਰਨਮਾਸੀ ਨੂੰ ਉਦੋਂ ਹੀ ਮਨਾਉਣਾ। ਜੇ ਹੁਣ ਸਿਆਲਾਂ 'ਚ ਮਨਾ ਲਾਂਗੇ, ਆਹ ਦਿਨਾਂ 'ਚ ਮਨਾ ਲਾਂਗੇ, ਫਿਰ ਕੀ ਹੋ ਜਾਏਗਾ? ਮਨਾਉਣਾ ਤਾਂ ਅਸੀਂ ਆਪਣੇ ਮਨ ਨੂੰ ਹੈ ਕਿ ਜੋ ਸਾਹਮਣੇ ਉਪਦੇਸ਼ ਆ ਰਿਹਾ ਉਸ ਨੂੰ ਗ੍ਰਹਿਣ ਕਰਨਾ। ਗੁਰੂ ਨਾਨਕ ਸਾਹਿਬ ਆਏ ਨੇ, ਕੀ ਉਪਦੇਸ਼ ਲੈ ਕੇ ਅਸੀਂ ਗ੍ਰਹਿਣ ਕਰਨਾ। ਹੋਰ ਵੀ ਕਿੰਨੇ ਗੁਰੂ ਸਾਹਿਬਾਨ ਨੇ, ਸਾਨੂੰ ਉਹਨਾਂ ਦੇ ਰਹਿਣ ਸਹਿਣ, ਆਉਣ ਜਾਣ ਦਾ ਕੋਈ ਮਤਲਬ ਨਹੀਂ ਹੈ। ਕੇਵਲ ਤੋਂ ਕੇਵਲ ਸਾਨੂੰ ਹੁਣ ਡਾਕਟਰ ਹੈ ਕਿ ਡਾਕਟਰ ਕਿੱਥੇ ਭਾਈ ਰਹਿੰਦਾ ਵਾ, ਕਿੰਨੇ ਉਹਦੇ ਬਾਲ ਬੱਚੇ ਆ, ਕਿੰਨਾ ਘਰ ਬਾਰ ਹੈ, ਉਹ ਕਿਸ ਦੇਸ਼ ਦਾ, ਜਾਤ ਦਾ, ਪਾਤ ਦਾ, ਕੋਈ ਮੈਟਰ ਨਹੀਂ ਹੁੰਦਾ ਨਾ। ਸਾਹਮਣੇ ਮਰੀਜ਼ ਪਿਆ, ਕੇਵਲ ਤੋਂ ਕੇਵਲ ਮਰੀਜ਼ ਨੂੰ ਇਹ ਹੁੰਦਾ ਕਿ ਮੈਨੂੰ ਕੋਈ ਆ ਕੇ ਠੀਕ ਕਰ ਦੇਵੇ। ਇਹ ਨਹੀਂ ਕਿ ਮੇਰੇ ਮੁਤਾਬਕ ਹੀ ਉਹਦਾ ਰੰਗ ਰੂਪ ਹੋਣਾ ਚਾਹੀਦਾ ਵਾ, ਕਿ ਜਿੱਦਾਂ ਦਾ ਮੈਂ ਚਾਹੁੰਦਾ ਕਿ ਮੇਰੀ ਕਾਸਟ ਦਾ ਹੋਵੇ, ਮੇਰੇ ਦੇਹ ਦਾ ਹੋਵੇ, ਮੇਰੇ ਗੋਤਰ ਦਾ ਹੋਵੇ, ਉਹਦਾ ਰੰਗ ਰੂਪ ਐਸਾ ਹੋਵੇ। ਜੇ ਇਹਨਾਂ ਭਰਮ ਭੁਲੇਖਿਆਂ 'ਚ ਪਾਓਗੇ, ਕਦੇ ਵੀ ਤੁਹਾਡਾ ਇਲਾਜ ਨਹੀਂ ਹੋ ਸਕਦਾ। ਤੁਸੀਂ ਹਸਪੀਟਲ ਜਾਂਦੇ ਹੋ, ਤੁਹਾਡਾ ਇਲਾਜ ਜੋ ਡਾਕਟਰ ਕਰਦਾ, ਉਹਦੀ ਜੋ ਬੈਕਗਰਾਉਂਡ ਹੁੰਦੀ ਹੈ, ਭਾਵ ਉਹਦਾ ਜੋ ਰਹਿਣ ਸਹਿਣ, ਖਾਣ ਪੀਣ, ਘਰ ਪਰਿਵਾਰ, ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਤੁਹਾਡੇ ਲਈ ਮਾਇਨੇ ਰੱਖਦਾ ਕਿ ਭਾਈ ਬਸ ਮੇਰਾ ਇਲਾਜ ਕਰ। ਉਸੇ ਤਰ੍ਹਾਂ ਹੀ ਗੁਰੂ ਸਾਹਿਬਾਨ ਪਾਤਸ਼ਾਹ ਜੀ ਮਹਾਰਾਜ ਨੇ ਕੋਈ ਮਾਇਨੇ ਨਹੀਂ ਤੁਹਾਡੇ ਵਾਸਤੇ ਰੱਖਦਾ, ਕਿੱਥੇ ਗਏ ਸੀ, ਕਿਉਂ ਗਏ ਸੀ। ਕਿਉਂਕਿ ਭਾਈ ਸਾਡਾ ਤਾਂ ਇਹੀ ਹੈ ਨਾ ਵੀ ਜਿੱਥੇ ਜਿੱਥੇ ਗਏ ਸੀ, ਨਹੀਂ ਵੀ ਗਏ ਉੱਥੇ ਵੀ ਗੁਰਦੁਆਰਾ ਖੜ੍ਹਾ ਕਰ ਦਿੰਦੇ ਆ, ਬਣਾ ਦਿੰਦੇ ਆ ਕਿ ਗੁਰੂ ਮਹਾਰਾਜ ਗੁਜ਼ਰੇ ਸੀ, ਇੱਥੇ ਨਹੀਂ ਗਏ ਸੀ। ਕਿ ਭਾਈ ਜਿੱਦਣ ਤੈਨੂੰ ਗੁਰੂ ਦੀ ਸਮਝ ਆ ਗਈ, ਉਦਣ ਤੈਨੂੰ ਸੱਤ ਦਾ ਵੀ ਪਤਾ ਲੱਗ ਜਾਏਗਾ। ਗੁਰੂ ਆਪ ਪਰਮਾਤਮਾ ਨੇ, ਤੇ ਪਰਮਾਤਮਾ ਨੂੰ ਜੇ ਦੇਖਿਆ ਜਾਵੇ ਕਿੱਥੇ ਹੈ? ਘਟ ਘਟ 'ਚ। ਹੁਣ ਜਿਸ ਤਰ੍ਹਾਂ ਪਰਮਾਤਮਾ ਦੀ ਗੱਲ ਹੋ ਗਈ ਹੈ ਤੇ ਗੁਰੂ ਨਾਨਕ ਸਾਹਿਬ ਕੋਈ ਵੱਖ ਥੋੜ੍ਹੀ ਹੈ, ਤੇ ਉਹ ਵੀ ਘਟ ਘਟ ਵਿੱਚ ਸਮਾਏ ਹੋਏ ਹੈ। ਕਿੱਥੇ ਕਿੱਥੇ ਗੁਰਦੁਆਰੇ ਬਣਾਉਂਦਾ ਫਿਰੇਂਗਾ ਭਾਈ? ਕੇਵਲ ਤੋਂ ਕੇਵਲ ਬਣਾ, ਠੀਕ ਹੈ ਭਾਈ, ਪਰ ਉਪਦੇਸ਼ ਦੇਣ ਦੀ ਖਾਤਰ, ਮਾਏ ਦੀ ਖਾਤਰ, ਕਮਾਈ ਦੀ ਖਾਤਰ ਨਹੀਂ ਹੈ ਕਿ ਅਸੀਂ ਜੋ ਲੱਗੇ ਹੋਏ ਹਾਂ, ਸਾਡੀ ਹੋੜ ਆ ਨਾ ਗਿਣਤੀ ਵਧਾਉਣ ਦੀ, ਕਿ ਭਾਈ ਮਾਇਆ ਗੋਲਕਾਂ 'ਚ ਵੱਧ ਆਵੇਗੀ ਜਿੰਨਾ ਸਾਡਾ, ਜਿੰਨੇ ਸਿੱਖ ਵੱਧ ਹੋਣਗੇ। ਕਿ ਸਾਨੂੰ ਇਹੀ ਲੱਗਦਾ ਕਿ ਸਿੱਖ ਬਣ ਕੇ ਕੇਵਲ ਤੋਂ ਕੇਵਲ ਵੀ ਭਾਵ ਕਹਿ ਦਈਏ ਕਿ ਅਸੀਂ ਜਿਸ ਰੂਪ 'ਚ ਬੈਠੇ ਹਾਂ ਕਿ ਇਹੀ ਪਰਮਾਤਮਾ ਵੱਲ ਜਾਂਦੇ ਆ, ਭਰਮ ਭੁਲੇਖਾ ਪਾਲੀ ਬੈਠੇ ਆ ਮਨ ਦੇ ਵਿੱਚ। ਜਾਂ ਹਿੰਦੂ ਕਹਿੰਦੇ ਆ ਕਿ ਅਸੀਂ ਗੰਗਾ ਨਹਾ ਲਏ, ਸਾਡੇ ਪਾਪ ਉਤਰ ਜਾਣਗੇ, ਉਹ ਵੀ ਭੁਲੇਖਾ ਮਨ ਦੇ ਵਿੱਚ। ਜਾਂ ਮੁਸਲਮਾਨ ਵਾਸਤੇ ਇਹ ਰਹਿੰਦਾ ਕਿ ਸ਼ਾਇਦ ਅਸੀਂ ਪੰਜ ਨਮਾਜ਼ਾਂ ਪੜ੍ਹ ਲਈਆਂ ਤੇ ਭਾਈ ਸਾਡਾ ਪਾਰ ਉਤਾਰਾ ਹੋ ਜਾਣਾ। ਜਾਂ ਹੋਰ ਵੀ ਜੋ ਧਰਮ ਨੇ, ਪਾਰ ਉਤਾਰਾ ਇਹਨਾਂ ਤਰੀਕਿਆਂ ਨਾਲ ਨਹੀਂ ਹੁੰਦਾ। ਜਦ ਤੱਕ ਪਰਮਾਤਮਾ ਨੂੰ ਇੱਕ ਨਹੀਂ ਸਮਝਦੇ। ਕਿ ਹਰ ਕੋਈ ਸ਼ਖਸ ਇਹੀ ਸੋਚੇ ਕਿ ਉਸ ਪਰਮਾਤਮਾ ਨੂੰ ਧਿਆਉਣ ਦੇ ਤਰੀਕੇ ਵੱਖਰੇ ਹੋ ਸਕਦੇ ਆ, ਹਰ ਇੱਕ ਦੇ ਬੋਲ ਬਾਣੀ ਵੱਖਰੀ ਹੋ ਸਕਦੀ ਹੈ। ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਗੁਰਮੁਖੀ ਭਾਸ਼ਾ 'ਚ ਪੜ੍ਹਦੇ ਹੋ, ਇਹ ਤਾਂ ਭਾਈ ਹੋਰ ਵੀ ਬੇਅੰਤ ਭਾਸ਼ਾ 'ਚ ਲਿਖਿਆ ਤੇ ਹੋਏ ਨੇ ਕਿ 35-36 ਭਾਸ਼ਾ ਹੋਰ ਨੇ ਜਿਨ੍ਹਾਂ 'ਚ ਲਿਖਿਆ ਹੋਇਆ, ਉਰਦੂ 'ਚ ਵੀ ਮਿਲੇਗਾ, ਇੰਗਲਿਸ਼ 'ਚ ਵੀ ਮਿਲੇਗਾ। ਕਿ ਇਹਦੇ ਉਲੱਥੇ ਹੋਏ ਨੇ ਭਾਈ, ਤੁਸੀਂ ਭਰਮ ਭੁਲੇਖੇ ਨੇ ਕਿ ਅਸੀਂ ਸਿਰਫ ਪੜ੍ਹਦੇ ਹਾਂ। ਜਿਸ ਨੂੰ ਸੱਚਾ ਗਿਆਨ ਮਿਲਦਾ ਹੈ, ਜਿਵੇਂ ਆਪਾਂ ਵੀ ਭਾਈ ਦੂਸਰੇ ਧਰਮਾਂ ਦੇ ਜਾਂ ਹੋਰ ਗ੍ਰੰਥ ਕਹਿੰਦੇ ਹੁੰਦੇ ਆ ਕਿ ਹੁਣ ਜੋ ਪੜ੍ਹਾਈ ਦੇ ਚਾਹਵਾਨ ਹੁੰਦੇ ਆ, ਨਵੀਂ ਨਵੀਂ ਖੋਜ ਲੱਭਦੇ ਆ ਕਿ ਕਿੱਥੋਂ ਸਾਨੂੰ ਵੱਧ ਗਿਆਨ ਮਿਲ ਸਕਦਾ, ਕਿਵੇਂ ਮਿਲੇ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਗ੍ਰੰਥਾਂ ਨੂੰ ਪੜ੍ਹੀਏ। ਉਸੇ ਤਰ੍ਹਾਂ ਹੀ ਭਾਈ ਜਿਸ ਜਿਸ ਨੂੰ ਵੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਸੰਬੰਧ ਪੜ੍ਹਾਈ ਦੇ ਨਾਲ ਹੈ, ਧਰਮ ਦੇ ਨਾਲ ਹੈ, ਹੁਣ ਉਹ ਹਰ ਕੋਈ ਸ਼ਖਸ ਭਾਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੂੰ, ਹੁਣ ਇਹ ਤਾਂ ਨਹੀਂ ਕਿ ਉਹਨੂੰ ਪਹਿਲਾਂ ਪੰਜਾਬੀ ਸਿੱਖਣੀ ਪਊਗੀ। ਹੁਣ ਤਾਂ ਭਾਈ ਉਲੱਥੇ ਮਿਲ ਜਾਂਦੇ ਨੇ, ਭਾਵ ਪੰਜਾਬੀ ਤੋਂ ਇੰਗਲਿਸ਼ ਵਾਲਾ ਮਿਲ ਜਾਂਦਾ। ਹੁਣ ਤਾਂ ਸਿਰਫ ਨੈੱਟ ਦੇ ਉੱਤੇ ਸਾਰਾ ਸੌਖਾ ਕੰਮ ਹੋ ਗਿਆ, ਹੁਣ ਇੰਨੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਪੈਂਦੀ। ਬਸ ਲੈਂਗੁਏਜ ਚੇਂਜ ਹੋ ਜਾਂਦੀ ਹੈ ਭਾਈ, ਉਹਦੇ ਵਿੱਚ ਸਾਰਾ ਕੁਝ ਬਦਲ ਜਾਂਦਾ ਵਾ। ਤਕਨੀਕ ਹੈ, ਐਪ ਨੇ।
ਹੁਣ ਜੇ ਅਸੀਂ ਕਹੀਏ ਕਿ ਭਾਈ ਅਸੀਂ ਜਿਸ ਤਰੀਕੇ ਨਾਲ ਪੜ੍ਹਦੇ ਆ, ਅਸੀਂ ਬੜਾ ਬਿੰਦੀਆਂ ਅਧਕਾਂ ਉਧਕਾਂ ਦੇ ਵਿੱਚ ਚੱਕਰਾਂ 'ਚ ਪਏ ਰਹਿੰਦੇ ਆ, ਤੇ ਇੰਗਲਿਸ਼ ਵਿੱਚ ਕੀ ਹੋਊਗਾ ਵੀ, ਜਾਂ ਹੋਰ ਭਾਸ਼ਾ ਦੇ ਵਿੱਚ ਕੀ ਹੋਏਗਾ? ਗੱਲ ਇਹਦੇ ਮਗਰ ਜੋ ਉਪਦੇਸ਼ ਹੈ, ਜੋ ਉਪਦੇਸ਼ ਹੈ ਉਹਦੇ ਮਗਰ ਚੱਲਣਾ ਹੈ। ਜੋ ਸਤਿਗੁਰੂ ਪਾਤਸ਼ਾਹ ਜਦੋਂ ਉਪਦੇਸ਼ ਦਿੰਦੇ ਆ ਨਾ, ਕੋਈ ਮਤਲਬ ਨਹੀਂ ਹੈ ਕਿ ਇੰਗਲਿਸ਼ 'ਚ ਕੋਈ ਹੋਰ ਕਹਿਣਗੇ, ਉਰਦੂ 'ਚ ਕੁਛ ਹੋਰ ਕਹਿਣਗੇ, ਫਾਰਸੀ 'ਚ ਕੁਛ ਹੋਰ ਕਹਿਣਗੇ। ਹਰ ਇੱਕ ਭਾਸ਼ਾ 'ਚ ਇੱਕੋ ਹੀ ਗੱਲ ਕਹਿਣਗੇ ਕਿ ਪਰਮਾਤਮਾ ਇੱਕ ਹੈ, ਗੋਡ is one. ਕਿ ਹਰ ਕੋਈ ਆਪਣੇ ਆਪਣੇ ਰਾਗ ਅਲਾਪ ਰਿਹਾ ਵਾ, ਕਿ ਹਰ ਕੋਈ ਇਹੀ ਕਹਿ ਰਿਹਾ, ਆਪਣੇ ਆਪਣੇ ਧਰਮ ਕੀ ਸਭੀ ਮਨਾਏ ਟੇਕ। ਕਿ ਹਰ ਕੋਈ ਨਾ ਆਪਣੇ ਆਪਣੇ ਧਰਮ ਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਆ, ਗਿਣਤੀ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਕੁਆਂਟਿਟੀ ਭਾਵ ਗਿਣਤੀ ਵਧਾ ਰਹੇ ਆ, ਕੁਆਲਿਟੀ ਨਹੀਂ ਵਧਾ ਰਹੇ ਆ। ਕਿ ਸਾਡੇ 'ਚ ਇਨਸਾਨੀਅਤ ਵਾਲੀ ਕੁਆਲਿਟੀ, ਅਸੀਂ ਹਰ ਇੱਕ ਨੂੰ ਜੋ ਇੱਕ ਧਰਮੀ ਸੱਚਾ ਇਨਸਾਨ ਹੁੰਦਾ ਨਾ, ਜਿਨ੍ਹਾਂ ਨੂੰ ਆਪਾਂ ਸੰਤ ਭਗਤ ਰੱਬ ਦੇ ਪਿਆਰੇ ਕਹਿੰਦੇ ਆ, ਅਸਲ ਦੇ ਵਿੱਚ ਉਹ ਹਰ ਇੱਕ ਨੂੰ ਜਿਸ ਤਰ੍ਹਾਂ ਦਾ ਵੀ ਹੈ ਨਾ, ਉਹਦੇ ਅੰਦਰੋਂ ਕੇਵਲ ਤੋਂ ਕੇਵਲ ਪਾਪਾਂ ਦੀ ਮੈਲ ਕੱਢਦੇ ਆ, ਉਹਦੇ ਅੰਦਰ ਜੋ ਵਿਕਾਰ ਹਨ ਉਹਨਾਂ ਨੂੰ ਕੱਢਦੇ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਤੂੰ ਕੀ ਪਹਿਨਦਾ, ਕੀ ਖਾਣਾ, ਕੀ ਕਰਦਾ, ਉਹਨੂੰ ਬਸ ਇਹ ਕਹਿੰਦੇ ਆ ਭਾਈ ਇਨਸਾਨ ਬਣ, ਇਨਸਾਨੀਅਤ ਦੇ ਮਾਰਗ 'ਤੇ ਚੱਲ। ਇਨਸਾਨੀਅਤ ਦੇ ਮਾਰਗ 'ਤੇ ਚੱਲਿਆਂ ਹੀ ਪਰਮਾਤਮਾ ਦਾ ਮਾਰਗ ਮਿਲਦਾ ਹੈ, ਪਰਮਾਰਥ ਦਾ ਰਸਤਾ ਮਿਲਦਾ ਹੈ। ਇਹ ਨਹੀਂ ਹੈ ਕਿ ਭਾਈ ਜਿਵੇਂ ਅਸੀਂ ਅਲਾਪਦੇ ਹਾਂ ਜਾਂ ਦੂਸਰੇ ਧਰਮ ਅਲਾਪਦੇ ਨੇ ਕਿ ਆ ਜਾਓ ਭਾਈ ਗਿਣਤੀ ਵਧਾ ਲਓ, ਸਾਡੇ ਆ ਜਾਓ, ਸਾਡੇ ਅਸੀਂ ਉੱਚੇ ਹਾਂ। ਇਹ ਭਰਮ ਭੁਲੇਖਾ ਹੈ। ਉੱਥੇ ਕੇਵਲ ਤੋਂ ਕੇਵਲ ਆਜ਼ਮ ਨਿਸ਼ਾਨਾ ਏਕ ਹੈ, ਨਿਸ਼ਾਨਾ ਇੱਕੋ ਹੀ ਹੈ ਪਰਮਾਤਮਾ। ਗੋਰ ਅੰਦਾਜ਼ ਅਨੇਕ। ਗੋਰ ਕਹਿੰਦੇ ਆ ਮੰਨਣਾ, ਪੂਜਾ ਕਰਨੀ, ਕਿ ਉਹਨੂੰ ਮੰਨਣ ਦੇ ਤਰੀਕੇ ਡਿਫਰੈਂਟ ਹੋ ਸਕਦੇ ਆ, ਅਲੱਗ ਹੋ ਸਕਦੇ ਆ, ਭਾਂਤ ਭਾਂਤ ਦੇ ਹੋ ਸਕਦੇ ਆ, ਪਰ ਪਰਮਾਤਮਾ ਇੱਕ ਹੈ। ਹਿੰਦੂ ਲਈ ਵੀ ਉਹੀ ਹੈ, ਸਿੱਖ ਲਈ ਵੀ ਉਹੀ ਹੈ, ਮੁਸਲਮਾਨ ਵੀ ਲਈ ਉਹੀ ਹੈ, ਕ੍ਰਿਸਚਨ ਵੀ ਲਈ ਹੈ, ਬੋਧੀ ਲਈ ਵੀ ਉਹੀ ਹੈ, ਜੈਨੀ ਲਈ ਵੀ ਉਹੀ ਹੈ। ਜਿੰਨੇ ਵੀ ਧਰਮ ਨੇ ਸਭ ਲਈ ਪਰਮਾਤਮਾ ਇੱਕੋ ਹੀ ਹੈ ਬਈ। ਜਿੱਦਣ ਸਾਡੇ ਮਨਾਂ ਦੇ ਵਿੱਚੋਂ ਇਹ ਭਰਮ ਭੁਲੇਖੇ ਗੁਜ਼ਰ ਗਏ, ਭਾਈ ਕੋਈ ਗੱਲ ਨਹੀਂ, ਤੁਸੀਂ ਚੱਲਣ ਦੀ ਗੱਲ ਕਰੋ, ਪਰਮਾਤਮਾ ਦੇ ਘਰ ਹੀ ਚੱਲਣਾ। ਜਿੱਧਰ ਨੂੰ ਜਿਵੇਂ ਜਾਣਾ ਚਾਹੁੰਦਾ ਜਾ ਭਾਈ, ਜਿਸ ਰਸਤੇ ਜਾਣਾ ਚਾਹੁੰਦਾ, ਤੈਨੂੰ ਸੌਖਾ ਲੱਗਦਾ ਹੈ, ਪਰ ਤੇਰੇ ਅੰਦਰ ਸੱਤ ਹੋਣਾ ਚਾਹੀਦਾ ਹੈ, ਸੱਤ ਦਾ ਹੀ ਗਿਆਨ ਹੋਣਾ ਚਾਹੀਦਾ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੋ ਸੱਤ ਵਾਲੇ ਗਿਆਨ ਨੇ ਨਾ, ਗੁਣ ਨੇ, ਵਿਰਲਿਆਂ ਕੋਲ ਆਉਂਦੇ ਆ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ। ਕਿ ਵਿਰਲਿਆਂ ਨੂੰ ਇਹ ਸੋਝੀ ਆਉਂਦੀ ਹੈ। ਵਿਰਲਿਆਂ ਨੂੰ ਤਾਂ ਪਾਤਸ਼ਾਹ ਨੇ ਪਹਿਲਾਂ ਹੀ ਗੱਲ ਕਹਿ ਦਿੱਤੀ, ਕਹਿੰਦੇ ਦੁਨੀਆ ਭਾਵੇਂ ਲੱਖਾਂ ਕਰੋੜਾਂ ਅਰਬਾਂ 'ਚ ਹੋਵੇ, ਪਰ ਇਹਦੇ ਵਿੱਚੋਂ ਕੋਈ ਵਿਰਲਾ ਹੋਊਗਾ ਜਿਹੜਾ ਮੇਰੇ ਘਰ ਤੱਕ ਆਊਗਾ। ਜਿਹਨੂੰ ਅਸਲ ਸੱਤ ਦੀ ਸਮਝ ਹੋਵੇ, ਕੋਈ ਵਿਰਲਾ ਹੀ ਹੁੰਦਾ ਹੈ। ਵਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਕਿੰਨੀਆਂ ਪੰਕਤੀਆਂ ਨੇ। ਜੱਗ ਮੈਂ ਉੱਤਮ ਕਾਢੀਏ, ਜਿਹੜਾ ਉਹਦੀ ਨਿਗਾਹ ਦੇ ਵਿੱਚ ਉੱਚਾ ਵਾ ਭਾਈ, ਉੱਤਮ ਉਹ ਹੋ ਗਈ ਹੈ। ਪਰ ਹੈ ਕਿੰਨੇ ਪਾਤਸ਼ਾਹ ਕਹਿੰਦੇ ਵਿਰਲੇ ਕੇਈ ਕੇ, ਵਿਰਲੇ ਨੇ, ਬਹੁਤਾਤ ਨਹੀਂ ਹੈ। ਇਹ ਨਹੀਂ ਹੈ ਕਿ ਅਸੀਂ ਜੇ 1000 ਸਿੱਖ ਖੜਾ ਦੇਖ ਲਿਆ ਤੇ ਸਾਰੇ ਸਿੱਖ ਹੀ ਹੈ। ਪਾਤਸ਼ਾਹ ਕਹਿੰਦੇ ਹਜ਼ਾਰ ਦੀ ਲੱਖ, ਕੋਟਨ ਮੈਂ ਕੋ ਨਾਰਾਇਣ ਜਹ ਚੀਤ। ਕੋਈ ਕਰੋੜਾਂ ਦੇ ਵਿੱਚ ਹੁੰਦਾ ਹੈ ਕਿ ਜਿਹਦੀ ਰੱਬ ਦੇ ਨਾਲ ਸੱਚੀ ਪ੍ਰੀਤ ਹੁੰਦੀ ਹੈ। ਬਾਕੀ ਤਾਂ ਜਿਵੇਂ ਅਸੀਂ ਤੁਰੇ ਫਿਰਦੇ ਹਾਂ, ਅਸੀਂ ਬਾਹਰ ਜੋ ਆਪਣੇ ਆਪ ਨੂੰ ਬਹੁਤ ਸਵਾਰਿਆ ਹੋਇਆ ਵਾ। ਸਿੱਖ ਆਪਣੀ ਸੂਰਤ ਸਵਾਰਨ ਤੱਕ ਤੁਰਿਆ ਹੋਇਆ ਵਾ ਕਿ ਬਾਹਰੀ ਸ਼ਕਲ ਮੇਰੀ ਸੁਧਰ ਜਾਵੇ, ਮੈਨੂੰ ਹਰ ਕੋਈ ਦੇਖੇ, ਵਾਹ ਵੀ ਕਿਆ ਚੜ੍ਹਾਈ ਹੈ, ਕੀ ਚੜ੍ਹਦੀ ਕਲਾ ਹੈ। ਕਿ ਅਸੀਂ ਬਾਹਰੀ ਤੌਰ ਤੇ ਸੂਰਤ ਨੂੰ ਸਵਾਰਨ ਲੱਗੇ ਹੋਏ ਹਾਂ, ਪਰ ਸੀਰਤ ਮਾੜੀ ਅੰਦਰੋਂ, ਅੰਦਰ ਸੋਚ ਹੈ ਨਾ ਉਹ ਮਾੜੀ ਹੈ, ਉਹ ਧਰਮ ਵਾਲੀ ਨਹੀਂ ਹੈ। ਗੱਲ ਆਉਂਦੀ ਹੈ ਅੰਦਰ ਵਾਲੀ ਹੈ ਕਿ ਜਦੋਂ ਗੱਲ ਬਣਨੀ ਹੈ ਅੰਦਰ ਦੇ ਨਾਲ ਬਣਨੀ ਹੈ। ਜਿਹੜੇ ਕਕਾਰ ਪੈਂਦੇ ਆ, ਜੇ ਕਿਤੇ ਇਹੀ ਨਾਲ ਸੰਸਕਾਰ ਅੰਦਰ ਹੋਣਗੇ ਫਿਰ ਬਾਹਰ ਦੀ ਵੀ ਲੋੜ ਨਹੀਂ ਪੈਂਦੀ। ਕਹਾਣੀ ਤਾਂ ਅੰਦਰ ਸ਼ੁਰੂ ਹੁੰਦੀ ਹੈ ਨਾ। ਤੇ ਹਰ ਇੱਕ ਕਕਾਰ ਤੈਨੂੰ ਭਾਈ ਜੋ ਗੁਰੂ ਸਾਹਿਬ ਪਾਤਸ਼ਾਹ ਦੇ ਜਿੰਨੇ ਵੀ ਧਰਮ ਦੇ ਨਾਲ ਸੰਬੰਧਿਤ ਜੋ ਵੀ ਵਸਤੂ ਹੋ ਗਈ ਨਾ, ਭਾਵੇਂ ਨਿਸ਼ਾਨ ਸਾਹਿਬ ਹੀ ਹੋ ਗਏ, ਅਸੀਂ ਲਾਉਂਦੇ ਨੇ ਉੱਚੇ ਉੱਚੇ ਕਰਕੇ, ਕਾਹਦੇ ਵਾਸਤੇ ਲਾਉਂਦੇ ਹਾਂ? ਆਮ ਹੁੰਦਾ ਨਾ ਇਹ ਜ਼ਿਆਦਾ ਕੀ ਬਿਮਾਰੀ ਹੈ ਨਾ, ਇਹ ਜਿਹਨੇ ਨਗਰ ਖੇੜੇ ਹੁੰਦੇ ਆ ਨਾ, ਕਿ ਇਹਨਾਂ ਦੇ ਵਿੱਚ ਹੀ ਬਿਮਾਰੀ ਹੁੰਦੀ ਹੈ। ਹੁਣ ਸ਼ਹਿਰਾਂ ਵਿੱਚ ਚਲੇ ਜਾਓ, ਹੁਣ ਸਿੱਖ ਤਾਂ ਉੱਥੇ ਵੀ ਰਹਿੰਦੇ ਨੇ ਭਾਈ, ਉਹ ਕੋਈ ਸਿੱਖ ਘੱਟ ਨਹੀਂ ਹੈ ਕਿ ਤੁਸੀਂ ਤਾਂ ਭਾਈ ਦਿਨ ਤਿਉਹਾਰ ਤੇ ਸੰਗਰਾਂਦ ਤੇ ਗੁਰੂ ਘਰ ਆਉਂਦੇ ਆ ਨਾ। ਸ਼ਹਿਰਾਂ 'ਚ ਦੇਖੀਏ ਕਿ ਜਿੱਥੇ ਵੀ ਗੁਰਧਾਮ ਆ, ਜਿੱਥੇ ਵੀ ਚਾਰੋਂ ਤਰਫ ਨੇ ਭਾਈ, ਉਹ ਅੰਮ੍ਰਿਤ ਵੇਲੇ ਜਦੋਂ ਆਪਣੇ ਕਾਰਜ ਜਿਹੜੇ ਸੰਸਾਰ ਕੰਮ ਕਾਰ ਕਰਨ ਜਾਂਦੇ ਆ ਨਾ, ਜੋਬ ਵਗੈਰਾ ਕਰਦੇ ਆ, ਗੁਰਦੁਆਰਾ ਸਾਹਿਬ ਉਹਨਾਂ ਨੇ ਮੱਥਾ ਟੇਕਣਾ ਆਉਣਾ ਹੀ ਆਉਣਾ। ਸਿੱਖੀ ਉਹਨਾਂ 'ਚ ਹੀ ਵੱਧਦਾ, ਗਿਆਨ ਉਹਨਾਂ 'ਚ ਵੱਧਦਾ। ਹੁਣ ਕਿਸੇ ਵੀ ਸਥਾਨ 'ਤੇ ਚਲੇ ਜਾਓ, ਤੁਹਾਨੂੰ ਬਹੁਤਾ ਕੋਈ ਉੱਚਾ ਨਿਸ਼ਾਨ ਸਾਹਿਬ ਨਹੀਂ ਮਿਲੇਗਾ, ਛੋਟੀ ਹੁੰਦੀ ਹੈ, ਪਰ ਸੇਵਾ ਵੱਧ ਨਿਭਾਉਂਦੇ ਆ ਉਹ।
ਜੋ ਉੱਥੇ ਕੋਈ ਆ ਗਿਆ ਭਾਈ, ਉਹਦੀ ਸੇਵਾ ਕਰਦੇ ਆ, ਜੋ ਉਹਦਾ ਫਰਜ਼ ਹੁੰਦਾ ਨਿਸ਼ਾਨ ਸਾਹਿਬ ਦਾ। ਹੁਣ ਉੱਚੇ ਦਾ ਮਤਲਬ ਇਹ ਨਹੀਂ ਕਿ ਤੁਹਾਡੀ ਸਿੱਖੀ ਉੱਚੀ ਹੋ ਗਈ। ਸਿੱਖ ਉੱਚੇ ਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਆਓ ਭਾਈ, ਜਿੱਥੋਂ ਤੱਕ ਤੈਨੂੰ ਦੀਂਹਦਾ, ਮੈਂ ਦੂਰ ਤੱਕ ਆਵਾਜ਼ ਮਾਰੀ ਹੈ ਕਿ ਮੈਂ ਦੂਰ ਤੱਕ ਦੇਖਾਂ ਤੇ ਹਰ ਕੋਈ ਦੁਖਿਆਰੀ ਸ਼ਖਸ ਮੇਰੇ ਤੱਕ ਪਹੁੰਚ ਜਾਵੇ, ਤੇਰੇ ਦੁੱਖ ਜਿੰਨੇ ਹੋ ਸਕੇ ਮੈਂ ਹੱਲ ਕਰਾਂਗਾ। ਭੁੱਖੇ ਨੂੰ ਤੈਨੂੰ ਮੈਂ ਭੋਜਨ ਦੇਵਾਂਗਾ, ਜੇ ਨਿਰਵਸਤਰ ਹੈ ਤੈਨੂੰ ਵਸਤਰ ਵੀ ਮਿਲਣਗੇ, ਭਾਵ ਤੇਰੀਆਂ ਡਿਮਾਂਡਾਂ ਪੂਰੀਆਂ ਕਰਾਂਗੇ ਭਾਈ, ਸਭ ਕੁਝ ਮਿਲੂਗਾ। ਨਿਸ਼ਾਨ ਦੀ ਨਿਸ਼ਾਨੀ ਇਹੀ ਮਤਲਬ ਹੁੰਦੀ ਹੈ, ਸਿੱਖੀ ਦਾ ਨਿਸ਼ਾਨ ਕਿ ਇੱਥੇ ਸਿੱਖ ਵਸਦੇ ਆ, ਪਰ ਨਿਸ਼ਾਨ ਉੱਚੇ ਆ, ਸਿੱਖੀ ਕਿੱਥੇ ਹੈ ਬਈ? ਕਿ ਗੁਰਦੁਆਰੇ ਦਾ ਗ੍ਰੰਥੀ ਭੁੱਖਾ ਮਰਦਾ ਫਿਰਦਾ ਹੋਵੇ ਤੇ ਨਿਸ਼ਾਨ ਸਾਹਿਬ ਲਾਇਆ ਹੋਵੇ 105 ਫੁੱਟ ਉੱਚਾ, ਤੇ ਉਹਦਾ ਕੀ ਮਤਲਬ ਹੈ ਕਿ ਕੀ ਤੂੰ ਕਹਾਉਣਾ ਚਾਹੁੰਦਾ ਕਿ ਬਾਬੀ ਇਹ ਮੇਰਾ ਨਿਸ਼ਾਨ ਸਾਹਿਬ ਸਿੱਧਾ ਹੁਣ ਵਾਹਿਗੁਰੂ ਦੇਖਦਾ ਵਾ? ਨਹੀਂ ਭਾਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇਖਣਗੇ, ਕੋਈ ਨਿਸ਼ਾਨ ਨਹੀਂ ਦੇਖਦੇ, ਉਹ ਤੇਰੀ ਸਿੱਖੀ ਦੇਖਦੇ ਕਿ ਸੇਵਾ ਕਿੰਨੀ ਨਿਭਾਉਣਾ। ਜਿਹਨੇ ਸੇਵਾ ਨਿਭਾਉਣੀ ਹੈ ਉਹ ਭਾਵੇਂ ਨਿਸ਼ਾਨ ਹੋਵੇ ਨਾ ਤਾਂ ਵੀ ਲਾ ਦੇਣੀ ਉਹਨੇ, ਸੇਵਾ ਕਰ ਦੇਣੀ ਹੈ, ਤਾਂ ਵੀ ਵਾਹਿਗੁਰੂ ਨੇ ਪ੍ਰਵਾਨ ਕਰ ਲੈਣੀ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਕੋਟਨ ਮੇ ਕੋ, ਕਿ ਅਸੀਂ ਭੇਖ ਤੌਰ ਤੇ ਤਾਂ ਬਹੁਤ ਤੁਰੇ ਫਿਰਦੇ ਹਾਂ, ਪਰ ਹੁੰਦਾ ਕੋਈ ਵਿਰਲਾ ਹੀ ਹੈ। ਕੋਟਨ ਮੇ ਕੋ ਨਾਰਾਇਣ ਜਹ ਚੀਤ, ਕੋਈ ਕਰੋੜਾਂ 'ਚ ਹੁੰਦਾ ਵੈ। ਹੁਣ ਆਪਾਂ ਤਾਂ ਚਾਰੋਂ ਤਰਫ ਦੇਖ ਕੇ, ਸਿੱਖਾਂ ਦੀ ਗੱਲ ਛੱਡੋ, ਅਸੀਂ ਇੱਟ ਇੱਟ ਦੇ ਉੱਤੇ ਬ੍ਰਹਮ ਗਿਆਨੀ ਬਿਠਾਇਆ ਹੋਇਆ, ਸ਼ਹੀਦ ਬਿਠਾਏ ਹੋਏ ਆ, ਸੰਤ ਬਿਠਾਏ ਹੋਏ ਨੇ, ਤੇ ਜਿਹਨੇ ਸਿਲੈਕਟ ਕਰਨੇ ਆ ਉਹ ਪਰਮਾਤਮਾ ਸਿਲੈਕਟਰ ਬੈਠਾ, ਉਹ ਕਹਿੰਦਾ ਕੋਟਨ ਮੇ ਕੋ, ਕਹਿੰਦੇ ਕੋਈ ਕਰੋੜਾਂ 'ਚੋਂ ਕੋਈ ਵਿਰਲਾ ਆਊਗਾ ਮੇਰੇ ਤੱਕ ਤਾਂ ਬਾਈ। ਹੁਣ ਤੁਸੀਂ ਹਿਸਾਬ ਲਾ ਲਓ ਭਾਈ, ਤੁਸੀਂ ਕਿੰਨੇ ਕੁ, ਕਿ ਤੁਹਾਡੀ ਗਿਣਤੀ ਕਿੰਨੀ ਹੈ ਕਿ 2-4 ਕਰੋੜ ਦੇ ਵਿੱਚ ਹਰੇਕ ਕੋਈ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਾ ਰਿਹਾ, ਹਰ ਕੋਈ ਆਪਣੇ ਆਪ ਨੂੰ ਸੰਤ ਕਹਾ ਰਿਹਾ, ਕੋਈ ਸਿੱਖ ਕਹਾ ਰਿਹਾ। ਤੇ ਅੱਗੇ ਵਾਲਾ ਸਮਝਾ ਕਹਿੰਦਾ ਪਾਤਸ਼ਾਹ ਕਹਿੰਦੇ ਆਉਂਦੇ ਕੋਈ ਭਾਵ ਜੇ ਕਰੋੜ ਵੀ ਲਾਈਏ ਤਾਂ ਇੱਕ ਦੋ ਕੀ ਸਿੱਖ ਮਿਲਣੇ ਆ ਜਿਹੜੇ ਸੱਚੇ ਹੋਣਗੇ, ਜਿਨ੍ਹਾਂ ਨੂੰ ਗੁਰਮਤਿ ਦੀ ਸੋਝੀ ਹੈ, ਪਰਮਾਤਮਾ ਦੀ ਸਮਝ ਹੈ ਕਿ ਭਾਈ ਪਰਮਾਤਮਾ ਦਾ ਮਾਰਗ ਭਾਵੇਂ ਵੱਖਰੇ ਵੱਖਰੇ ਹੋ ਸਕਦੇ ਹੈ, ਪਰ ਪਰਮਾਤਮਾ ਇੱਕ ਹੈ, ਪਰਮਾਤਮਾ ਭਿੰਨ ਨਹੀਂ ਹੈ। ਪਰਮਾਤਮਾ ਨੂੰ ਮੰਨਣ ਦੇ ਤਰੀਕੇ ਅਲੱਗ ਹੋ ਸਕਦੇ ਹੈ, ਗੁਰ ਅੰਦਾਜ਼ ਅਨੇਕ ਹੋ ਸਕਦੇ ਹੈ, ਪਰ ਪਰਮਾਤਮਾ ਇੱਕ ਹੈ, ਵਾਹਿਗੁਰੂ ਇੱਕ ਹੈ। ਕਿਸੇ ਵਿਰਲੇ ਨੂੰ ਸੋਝੀ ਆਉਂਦੀ ਹੈ ਤੇ ਐਸੀ ਸਮਝ ਜਿਨ੍ਹਾਂ ਨੂੰ ਆਉਂਦੀ ਹੈ ਉਹਨਾਂ ਨੂੰ ਗੁਰਬਾਣੀ ਨੇ ਭਗਤ ਜਨ ਕਿਹਾ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ। ਹੁਣ ਜੋ ਆਪ ਜੀ ਨੇ ਗਿਆਨ ਸਰਵਣ ਕੀਤਾ, ਸੰਪੂਰਨ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚੋਂ ਕਿਸੇ ਇੱਧਰ ਉੱਧਰੋਂ ਗ੍ਰੰਥ ਦੀ ਗੱਲ ਨਹੀਂ ਕੀਤੀ ਕਿ ਸਾਰੀਆਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨੇ। ਇੱਕੋ ਸਭ ਤੋਂ ਵੱਡਾ ਗੁਰੂ ਸਾਡਾ ਇਹੀ ਹੈ, ਇਸ ਤੋਂ ਇਲਾਵਾ ਸਾਨੂੰ ਕੋਈ ਭਾਉਂਦਾ ਵੀ ਨਹੀਂ ਹੈ। ਸੱਚੇ ਸਿੱਖ ਨੂੰ ਨਹੀਂ ਭਾਉਂਦਾ ਹੈ, ਉਹ ਨਹੀਂ ਕਿਸੇ ਦਾ ਓਟ ਆਸਰਾ ਲੈਂਦਾ। ਮੇਰਾ ਬਾਪ, ਮੇਰਾ ਪਿਤਾ ਮੇਰੇ ਸਾਹਮਣੇ ਹੈ, ਮੈਂ ਐਵੇਂ ਦੂਸਰੇ ਆਂਢ ਗੁਆਂਢ ਘੁੰਮਦਾ ਫਿਰਦਾ ਹਾਂ ਭਾਈ। ਨਾ ਬਈ, ਮੈਂ ਤਾਂ ਇੱਕ ਪਿਤਾ ਤੋਂ ਗਿਆਨ ਲੈਣਾ, ਇਹਦੇ ਹੀ ਆਸਰੇ ਰਹਿਣਾ, ਜਿਵੇਂ ਕਹੂਗਾ ਉਵੇਂ ਚੱਲਣਾ। ਮੇਰੇ ਗੁਰੂ ਨਾਨਕ ਸਾਹਿਬ ਨਾਲੋਂ ਉੱਚਾ ਕੋਈ ਨਹੀਂ ਹੈ, ਮੇਰੇ ਗੁਰੂ ਅਰਜਨ ਪਾਤਸ਼ਾਹ ਦੀ ਕਲਮ ਨਾਲੋਂ ਉੱਚਾ ਕੋਈ ਨਹੀਂ ਕਲਮ ਕਿ ਜਿਹੜੀ ਸੱਚ ਲਿਖ ਸਕੇ। ਤੋ ਸਤਿਗੁਰੂ ਪਾਤਸ਼ਾਹ ਦੀ ਇਸ ਹਰੇਕ ਪੰਕਤੀ ਦਾ ਆਪ ਜੀ ਨੇ ਸਰਵਣ ਕੀਤਾ ਹੈ ਕਿ ਸਿੱਖ ਤਾਂ ਭਾਈ ਕੋਈ ਕਰੋੜਾਂ 'ਚ ਹੁੰਦਾ ਇੱਕ ਅੱਧਾ, ਤੇ ਆਪਾਂ ਸਾਰੇ ਹੀ ਬਣੇ ਬੈਠੇ ਹਾਂ, ਭਾਵ ਸਾਡੇ 'ਚ ਕਮੀ ਹੈ, ਕਮੀਆਂ ਢੂੰਡੋ ਭਾਈ ਆਪਣੇ ਆਪ। ਤਾਂ ਹੀ ਤਾਂ ਪਾਤਸ਼ਾਹ ਕਹਿੰਦੇ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਸਾਰੇ ਤੇਰੇ ਹੋ ਜਾਣਗੇ ਜੇ ਤੂੰ ਆਪਣੇ ਆਪ ਨੂੰ ਸਵਾਰ ਲਵੇ। ਜਦੋਂ ਇਹ ਪੰਕਤੀ ਸਾਡੇ ਸਮਝ ਵਿੱਚ ਆ ਗਈ ਕਿ ਮਹਾਰਾਜ ਇਹ ਗੱਲ ਕਹਿੰਦੇ ਆ, ਕੋਟਨ ਮੇ ਕੋਊ, ਕਿ ਕਰੋੜਾਂ 'ਚ ਕੋਈ ਵਿਰਲਾ ਹੁੰਦਾ ਹੈ ਜੋ ਰੱਬ ਦਾ ਪਿਆਰਾ ਹੁੰਦਾ। ਕਿ ਵਾਹਿਗੁਰੂ ਕਹਿੰਦਾ ਮੇਰੇ ਘਰ ਤਾਂ ਕੋਈ ਵਿਰਲਾ ਹੋਇਆ ਹੁੰਦਾ ਹੈ ਭਾਈ, ਇੱਥੇ ਕੋਟਨ ਮੇ ਕੋਊ। ਇਹਦਾ ਭਾਵ ਅਸੀਂ ਇੱਕ ਨਹੀਂ ਕਰੋੜਾਂ ਚੋਂ, ਕਿ ਹਰ ਕੋਈ ਬੰਦਾ ਆਪਣੇ ਆਪ ਨੂੰ ਇਹ ਸੋਚਦਾ, ਇਹ ਨਾ ਸੋਚੇ ਕਿ ਮੈਂ ਹੀ ਇਕੱਲਾ ਵਾਂ, ਮੈਂ ਹੀ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ, ਮੈਂ ਹੀ ਉਹਦੇ ਘਰ ਜਾ ਸਕਦਾ। ਨਹੀਂ, ਮੈਂ ਨੂੰ ਛੱਡ ਦੇ, ਉੱਥੇ ਆਪਣੇ ਔਗਣ ਦੇਖ ਕੇ ਮੇਰੇ ਕਿੰਨੇ ਔਗਣ ਹਲੇ ਪੈਂਡਿੰਗ ਪਏ ਨੇ ਜਿਹੜੇ ਖਤਮ ਨਹੀਂ ਹੋਏ, ਕਿੰਨੇ ਅੰਦਰ ਮੇਰੇ ਅੰਦਰ ਵਿਕਾਰ ਨੇ ਖਤਮ ਨਹੀਂ, ਉਹਨਾਂ ਵਿਕਾਰਾਂ ਨੂੰ ਖਤਮ ਕਰ ਭਾਈ। ਇਹੀ ਗੁਰੂ ਦੇ ਗੁਣ ਨੇ, ਪਰ ਇਹ ਮਿਲਦੇ ਕਿਹਨੂੰ ਹੈ? ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ। ਨਿਧਾਨ ਕਹਿੰਦੇ ਆ ਖਜ਼ਾਨੇ ਨੂੰ। ਭਗਤਨ ਕੋ ਵਰਤਨ, ਇਹ ਭਗਤਾਂ ਕੋਲ ਭਾਈ ਇਹ ਗੁਣਾਂ ਦਾ ਜੋ ਖਜ਼ਾਨਾ ਨਾ ਸਤ ਵਾਲਾ, ਬਿਰਲਾ ਭਾਵੇ ਕੋਈ। ਕੋਈ ਵਿਰਲਾ ਹੀ ਹੁੰਦਾ ਜੋ ਇਹਨਾਂ ਗੁਣਾਂ ਨੂੰ ਆਪਣੇ ਅੰਦਰ ਵਸਾ ਲੈਂਦਾ ਤੇ ਸੱਤ ਦੇ ਮਾਰਗ ਤੇ ਚੱਲਦਾ। ਜੋ ਸੱਤ ਦੇ ਮਾਰਗ।